ਜਨ ਆਪਾਂ ਅਨੰਦ ਸਾਹਿਬ ਜੀ ਦੀ ਬਾਣੀ ਨੂੰ ਸਮਝਣ ਦੀ ਤੇ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਨੂੰ ਆਪਾਂ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਲੜੀਵਾਰ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਏ ਮਨ ਚੰਚਲਾ ਚਤੁਰਾਈ ਕਿਨੇ ਨ ਪਾਇਆ। ਐ ਚੰਚਲ ਮਨ, ਚਲਾਕੀਆਂ ਨਾਲ ਕਿਸੇ ਨੂੰ ਵੀ ਆਤਮਿਕ ਆਨੰਦ ਨਹੀਂ ਮਿਲਿਆ ਕਦੇ। ਅਸੀਂ ਚੁਸਤੀਆਂ ਕਰਦੇ ਹਾਂ ਨਾ, ਅਸੀਂ ਵੀ ਅਸੀਂ ਐਂ ਕਰ ਲਾਂਗੇ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਪਰ ਇਹ ਆਤਮਿਕ ਆਨੰਦ ਇਸ ਤਰ੍ਹਾਂ ਨਹੀਂ ਮਿਲਦਾ। ਗੁਰੂ ਜੀ ਕਹਿੰਦੇ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਗੁਰੂ ਜੀ ਕਹਿੰਦੇ ਇਹ ਮਾਇਆ, ਹੁਣ ਮਾਇਆ ਦੇ ਜਦੋਂ ਵੀ ਸਾਡੇ ਸਾਹਮਣੇ ਮਾਇਆ ਦਾ ਵਿਚਾਰ ਆਉਂਦਾ ਹੈ, ਸਾਨੂੰ ਪੈਸਾ ਧੇਲਾ ਤੇ ਜਾਇਦਾਦਾਂ ਸਾਹਮਣੇ ਆ ਜਾਂਦੀਆਂ, ਪਰ ਇਹ ਇਕੱਲੀ ਮਾਇਆ ਨਹੀਂ ਹੈ। ਮਾਇਆ ਦੇ ਬਹੁਤ ਰੂਪ ਨੇ, ਅਨੇਕਾਂ ਰੂਪ ਨੇ, ਤੇ ਹਰ ਜਗ੍ਹਾ ਸਾਨੂੰ ਇਹ ਰੂਪ ਉਹਦੇ ਮੋਹ ਰਹੇ ਹੈ। ਦੇਖੋ ਨਾ, ਕੋਈ ਬੰਦਾ ਕਹਿੰਦਾ ਕਿ ਮੈਂ ਇਸ ਕੰਮ ਦੇ ਪੈਸੇ ਨਹੀਂ ਲੈਂਦਾ, ਜਾਂ ਕੋਈ ਕਹਿੰਦਾ ਮੈਂ ਆਹ ਭੋਜਨ ਤਿਆਗਿਆ ਹੋਇਆ, ਪਰ ਉਹ ਇਹ ਕਹਿਣਾ, ਇਹ ਮੰਨਣਾ ਕਿ ਮੈਂ ਆਹ ਚੀਜ਼ ਤਿਆਗ ਸਕਦਾ, ਇਹ ਵੀ ਮਾਇਆ ਹੈ, ਇਹ ਵੀ ਮਾਇਆ, ਕਿਉਂਕਿ ਤਿਆਗੀ ਹੋਣ ਦਾ ਹੰਕਾਰ ਹੋ ਗਿਆ, ਇਹ ਵੀ ਮਾਇਆ ਹੋ ਗਈ। ਇਸ ਤਰ੍ਹਾਂ ਮਾਇਆ ਹਰ ਪਾਸਿਓਂ ਬੜੀ ਮੋਹਣੀ ਹੈ ਤੇ ਇਹਦੇ ਵਿੱਚ ਫਸੇ ਹੋਏ ਹਾਂ। ਬਾਹਰੋਂ ਨਿਰੀਆਂ ਗੱਲਾਂ ਚਲਾਕੀਆਂ ਨਾਲ ਇਹ ਨਹੀਂ ਹੋ ਸਕਦਾ ਕਿ ਅਸੀਂ ਆਤਮਿਕ ਆਨੰਦ ਪ੍ਰਾਪਤ ਕਰ ਲਈਏ। ਇਹ ਜਿਹੜੀ ਮਾਇਆ ਨਾ, ਇਹ ਜੀਵਾਂ ਨੂੰ ਆਪਣੇ ਵਿੱਚ ਫਸਾਉਣ ਵਾਸਤੇ ਡਾਢੀ ਹੈ, ਤਕੜੀ ਹੈ ਇਹ। ਇਹਨੂੰ ਇਹਦੇ ਭੁਲੇਖੇ ਚੋਂ ਨਿਕਲਾ, ਇਹ ਕੁਰਾਹੇ ਪਾਈ ਰੱਖਦੀ ਹੈ। ਮਾਇਆ ਤੇ ਮੋਹਣੀ ਤਿਨੇ ਕੀਤੀ ਜਿਨ ਠਗੋਲੀ ਪਾਈਆ। ਗੁਰੂ ਜੀ ਕਹਿੰਦੇ ਪਰ ਇਹ ਮਾਇਆ ਬਣਾਈ ਕਿਹਨੇ ਹੈ? ਜਿਸ ਨੇ ਸਾਨੂੰ ਬਣਾਇਆ, ਜਿਸ ਨੇ ਇਸ ਜੀਵ ਨੂੰ ਬਣਾਇਆ ਨਾ, ਉਸੇ ਨੇ ਇਹ ਮਾਇਆ ਬਣਾਈ ਹੈ। ਦੇਖੋ ਨਾ, ਸੌਖਾ ਤਰੀਕਾ ਸਮਝਣ ਦਾ ਵੀ ਜਿਸ ਪਰਮਾਤਮਾ ਨੇ ਸਾਨੂੰ ਬਣਾਇਆ ਉਸੇ ਨੇ ਮਾਇਆ ਬਣਾਈ ਹੈ। ਮਾਇਆ ਤੇ ਮੋਹਣੀ ਤਿਨੇ ਕੀਤੀ, ਤਿਨਹਿ ਉਹ ਪਰਮਾਤਮਾ ਨੇ, ਤਿਨੇ ਜਿਨ ਠਗੋਲੀ ਪਾਈ ਹੈ, ਜਿਹਨੇ ਇਹ ਸਾਰੀ ਠੱਗ ਬੂਟੀ ਸਾਨੂੰ ਪਾ ਕੇ ਦਿੱਤੀ ਹੋਈ ਹੈ। ਤੇ ਇਸ ਕਰਕੇ ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ। ਇਸ ਕਰਕੇ ਮੇਰੇ ਮਨਾ ਉਸ ਮਾਲਕ ਨਾਲ ਹੀ ਜੁੜ, ਉਹ ਤੋਂ ਹੀ ਬਲਿਹਾਰੇ ਜਾ। ਇਹ ਮਾਇਆ ਦਾ ਮਿੱਠਾ ਮੋਹ ਵੀ ਉਸੇ ਨੇ ਲਾਇਆ ਹੈ। ਹੁਣ ਸਾਰੀ ਪੰਕਤੀ ਦਾ, ਸਾਰੀਆਂ ਦੋਨਾਂ ਤਿੰਨਾਂ ਪੰਕਤੀਆਂ ਨੂੰ ਪੜ੍ਹ ਕੇ ਭਾਵ ਅਰਥ ਕੀ ਬਣ ਗਿਆ ਕਿ ਪਰਮਾਤਮਾ ਦੇ ਸਿਸਟਮ ਵਿੱਚ ਹੀ ਇਹ ਮਾਇਆ ਹੈ, ਇਹ ਮੋਹਣੀ ਵੀ ਉਸੇ ਨੇ ਬਣਾਈ ਹੈ। ਇਸ ਕਰਕੇ ਸਾਨੂੰ ਉਸ ਦੇ ਮਾਲਕ ਨਾਲ, ਮਾਇਆ ਦੇ ਮਾਲਕ ਨਾਲ ਜੁੜਨਾ ਪਏਗਾ। ਮਾਧਵਾ, ਮਾਧਵੋ, ਗੁਰੂ ਜੀ ਨਹੀਂ ਕਹਿੰਦੇ ਮਾਧਵੇ, ਵਾਰ ਵਾਰ ਸ਼ਬਦ ਵਰਤਦੇ ਹੈ, ਬਾਣੀ ਵਿੱਚ ਆਉਂਦਾ ਹੈ। ਮਾਧਵੇ ਦਾ ਮਤਲਬ ਹੈ ਮਾਇਆ ਦਾ ਪਤੀ, ਯਾਨੀ ਮਾਇਆ ਨੂੰ ਬਣਾਉਣ ਵਾਲਾ ਵੀ ਮਾਲਕ ਹੀ ਹੈ।
ਤੇ ਉਹੀ ਮਾਲਕ ਸਾਨੂੰ ਵੀ ਬਣਾਉਂਦਾ ਹੈ ਤੇ ਉਸੇ ਨੇ ਮਾਇਆ ਬਣਾਈ ਹੈ। ਫਿਰ ਅਸੀਂ ਉਸੇ ਮਾਲਕ ਨਾਲ ਜੁੜੀਏ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੇ ਨ ਪਾਇਆ। ਇਸ ਕਰਕੇ ਨਾਨਕ ਜੀ ਆਖਦਾ ਹੈ, ਮੇਰੇ ਚੰਚਲ ਮਨ, ਚਤੁਰਾਈਆਂ ਨਾਲ ਕਿਸੇ ਨੂੰ ਵੀ ਪਰਮਾਤਮਾ ਦੇ ਮਿਲਣ ਦਾ ਆਨੰਦ ਪ੍ਰਾਪਤ ਨਹੀਂ ਹੁੰਦਾ, ਨਹੀਂ ਲੱਭਾ। ਗੁਰੂ ਜੀ ਕਹਿੰਦੇ ਕਿਵੇਂ ਲੱਭੇਗਾ? ਜਦੋਂ ਉਹਦੇ ਹੁਕਮ ਵਿੱਚ ਤੁਰ ਪਾਂਗੇ, ਜਦੋਂ ਉਹਦੇ ਹੁਕਮ ਵਿੱਚ ਜੁੜ ਜਾਵਾਂਗੇ, ਜਦੋਂ ਹੁਕਮ ਰਜਾਈ ਚੱਲਣਾ ਦੀ ਗੱਲ ਨੂੰ ਮੰਨ ਲਵਾਂਗੇ। ਮੰਨਣੀ ਪੈਣੀ ਹੈ। ਬਾਣੀ ਦਾ ਆਧਾਰ ਜ਼ਿਆਦਾ ਇਹੀ ਹੈ। ਗੁਰੂ ਜੀ ਕਹਿ ਰਹੇ ਹੈ ਕਿ ਪਰਮਾਤਮਾ ਦੇ ਹੁਕਮ ਵਿੱਚ ਚੱਲਣਾ ਹੀ ਪਰਮਾਤਮਾ ਨੂੰ ਮੰਨਣਾ ਹੈ। ਤੇ ਪਰਮਾਤਮਾ ਦਾ ਹੁਕਮ ਕਿੱਥੇ ਵਰਤ ਰਿਹਾ? ਇਸ ਸਾਰੀ ਕਾਇਨਾਤ ਦੇ ਵਿੱਚ ਵਰਤ ਰਿਹਾ, ਇਸ ਸਾਰੀ ਕੁਦਰਤ ਦੇ ਵਿੱਚ ਵਰਤ ਰਿਹਾ। ਇਸ ਕਰਕੇ ਹੁਣ ਗੁਰੂ ਜੀ ਕਹਿੰਦੇ ਦੇਖੋ, ਮਾਇਆ ਵੀ ਉਸੇ ਨੇ ਬਣਾਈ ਹੈ ਤੇ ਇਹ ਠੱਗ ਬੂਟੀ ਵੀ ਉਸੇ ਨੇ ਪਾਈ ਹੈ। ਇਸ ਕਰਕੇ ਆਪਾਂ ਕੀ ਕਰੀਏ? ਕਿਵੇਂ ਗੁਰੂ ਜੀ ਸਮਝਾਉਂਦੇ ਹੈ, ਕਿਵੇਂ ਦੱਸਦੇ ਹੈ? ਏ ਮਨ ਪਿਆਰਿਆ, ਮਨ ਨੂੰ ਸੰਬੋਧਨ ਹੁੰਦੇ ਹੈ, ਤੂੰ ਸਦਾ ਸੱਚ ਸੰਭਾਲੇ। ਐ ਪਿਆਰੇ ਮਨ, ਐ ਮੇਰੇ ਪਿਆਰੇ ਮਨ, ਜੇ ਤੂੰ ਆਤਮਿਕ ਆਨੰਦ ਮਾਣਨਾ ਨਾ ਤੇ ਉਸ ਮਾਲਕ ਦੀ ਸੰਭਾਲ ਰੱਖ, ਉਸ ਮਾਲਕ ਦੀ ਯਾਦ ਆਪਣੇ ਅੰਦਰ ਸੰਭਾਲ ਕੇ ਰੱਖ। ਭਾਵ ਅਰਥ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਇਹ ਜਿਹੜਾ ਕੁਟੰਬ ਹੈ, ਇਹ ਜਿਹੜਾ ਪਰਿਵਾਰ ਤੂੰ ਵੇਖਦਾ, ਇਹ ਵੀ ਮਾਇਆ ਦਾ ਇੱਕ ਰੂਪ ਹੈ, ਇਹ ਵੀ ਤੇਰੇ ਨਾਲ ਨਹੀਂ ਜਾਂਦਾ। ਤੇਰਾ ਸਰੀਰ ਵੀ ਤੇਰੇ ਨਾਲ ਨਹੀਂ ਜਾਂਦਾ। ਕਿ ਇਹ ਕੁਟੰਬ ਦੀ ਤੇ ਦੂਰ ਦੀ ਗੱਲ ਹੈ, ਇਹ ਸਰੀਰ ਵੀ ਨਾਲ ਨਹੀਂ ਜਾਂਦਾ। ਕਬੀਰ ਸਾਹਿਬ ਜੀ ਕਹਿੰਦੇ ਆ, ਆਗੈ ਹੰਸ ਅਕੇਲਾ। ਉਸ ਘਟਨਾ ਨੂੰ ਦੱਸਦੇ ਆ ਨਾ ਕਬੀਰ ਸਾਹਿਬ ਜੀ, ਜਦੋਂ ਆਪਾਂ ਸੰਸਕਾਰ ਕਰਨ ਜਾਂਦੇ ਆ, ਸਾਰੀ ਉਸ ਗੱਲ ਦਾ ਜ਼ਿਕਰ ਕਰਕੇ ਕਹਿੰਦੇ ਆ, ਆਗੈ ਹੰਸ ਅਕੇਲਾ, ਕਿ ਉਹ ਤੇ ਪਹਿਲਾਂ ਹੀ ਉਹਨੂੰ ਜਾਣਾ ਪੈ ਗਿਆ, ਉਹਨੂੰ ਭੁਗਤ ਗਿਆ ਉੱਥੇ। ਤੇ ਹੁਣ ਤੇ ਅਸੀਂ ਲਾਸ਼ ਨਾਲ ਜਾ ਰਹੇ ਹਾਂ, ਉਸ ਜੀਵ ਦੇ ਆਕਾਰ ਨਾਲ ਜਾ ਰਹੇ ਹਾਂ ਅਸੀਂ। ਸੋ ਉਸ ਮਾਲਕ ਦੇ ਪਰਮਾਤਮਾ ਨੂੰ, ਉਸ ਨੂੰ ਹਮੇਸ਼ਾ ਸੰਭਾਲ ਕੇ ਰੱਖੀਏ। ਸਰੀਰ ਵੀ ਨਾਲ ਨਹੀਂ ਜਾਂਦਾ ਤੇ ਸਰੀਰ ਨਾਲ ਜੁੜੇ ਨੇ ਇਸ ਪਰਿਵਾਰ, ਇਹ ਵੀ ਨਹੀਂ ਨਾਲ ਜਾਂਦੇ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉ ਚਿੱਤ ਲਾਈਏ। ਅਸਲ ਗੱਲ ਗੁਰੂ ਜੀ ਜੋ ਸਮਝਾਉਂਦੇ ਆ ਉਹ ਅਟੈਚਮੈਂਟ ਤੇ ਡਿਟੈਚਮੈਂਟ ਦੀ ਹੈ ਕਿ ਕਿਸ ਤਰ੍ਹਾਂ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਰਹਿਣਾ ਹੈ। ਰਹਿਣਾ ਸੰਸਾਰ ਦੇ ਵਿੱਚ ਹੈ, ਕੰਮਕਾਰ ਸਾਰੇ ਕਰਨੇ ਹੈ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ, ਪਰ ਜੁੜ ਨਹੀਂ ਜਾਣਾ, ਜੁੜ ਨਹੀਂ ਜਾਣਾ। ਜੇ ਅੱਜ ਕੋਈ ਮਕਾਨ ਪਾਇਆ, ਇਹ ਮਕਾਨ ਛੱਡਣਾ ਵੀ ਪੈ ਸਕਦਾ, ਇਹ ਮਨ ਪਹਿਲਾਂ ਮੰਨ ਕੇ ਚੱਲੇ ਬੰਦਾ। ਜੇ ਕੋਈ ਕਾਰ ਲਈ ਹੈ, ਇਹ ਵੇਚਣੀ ਵੀ ਪੈ ਸਕਦੀ ਹੈ। ਬਸ ਉਹਦੇ ਨਾਲ ਅਟੈਚ ਨਹੀਂ ਹੋਣਾ, ਜਿੰਨਾ ਚਿਰ ਉਸ ਨੂੰ ਵਰਤਣਾ ਵਰਤਣਾ ਉਸ ਨੂੰ ਬਸ, ਉਸ ਤੋਂ ਬਾਅਦ ਉਹਦੇ ਨਾਲ ਅਟੈਚ ਨਹੀਂ ਹੋਣਾ।
ਇਹ ਸਭ ਤੋਂ ਵੱਡਾ ਜਿਹੜੀ ਸਿਸਟਮ ਹੈ ਗੁਰਬਾਣੀ ਵਿੱਚੋਂ ਲੱਭਦਾ ਹੈ ਕਿ ਅਸੀਂ ਰਹਿਣਾ ਉਸ ਮਾਇਆ ਦੇ ਵਿੱਚ ਹੈ, ਪਰ ਉਹਦੇ ਨਾਲ ਅਟੈਚ ਨਹੀਂ ਹੋਣਾ, ਉਹਦੇ ਨਾਲ ਜੁੜਨਾ ਨਹੀਂ, ਮਨ ਕਰਕੇ ਨਹੀਂ ਜੁੜਨਾ। ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ। ਗੁਰੂ ਜੀ ਕਹਿੰਦੇ ਜਦੋਂ ਇਹ ਨਾਲ ਨਹੀਂ ਜਾਂਦੀ ਫਿਰ ਇਹਦੇ ਨਾਲ ਅਟੈਚਮੈਂਟ ਕਿਉਂ? ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛਤਾਈਐ। ਗੁਰੂ ਜੀ ਕਹਿੰਦੇ ਇਹੋ ਜਿਹਾ ਕੰਮ ਫਿਰ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹਦੇ ਵਿੱਚ ਸਾਨੂੰ ਬਾਅਦ ਵਿੱਚ ਪਛਤਾਉਣਾ ਪਵੇ, ਇਹ ਕੰਮ ਦੇ ਰਿਜ਼ਲਟ ਸਾਨੂੰ ਮਾੜੇ ਮਿਲਣ ਤੇ ਹੱਥ ਮਲਣੇ ਪੈਣ। ਇਸ ਕਰਕੇ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਇਸ ਕਰਕੇ ਮਨਾ ਤੂੰ ਗੁਰੂ ਜੀ ਦਾ ਉਪਦੇਸ਼ ਸੁਣ, ਉਹ ਤੇਰੇ ਨਾਲ ਜਾਏਗਾ। ਕਿਵੇਂ ਜਾਏਗਾ? ਉਹ ਤੈਨੂੰ ਚੰਗੇ ਗੁਣ ਦੇਗਾ, ਉਸ ਪਰਮਾਤਮਾ ਦਾ ਆਤਮਿਕ ਆਨੰਦ ਦੇਗਾ ਤੇ ਉਹ ਤੇਰੇ ਨਾਲ ਹਮੇਸ਼ਾ ਜਾਏਗਾ। ਐਸੇ ਕਰਕੇ ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਇਸ ਕਰਕੇ ਗੁਰੂ ਜੀ ਕਹਿੰਦੇ ਹੈ, ਨਾਨਕ ਜੀ ਆਖਦਾ ਹੈ, ਪਿਆਰਿਆ ਮਨਾ, ਜੇ ਤੂੰ ਜੀਵਨ ਵਿੱਚ ਆਨੰਦ ਲੋੜਦਾ ਨਾ, ਆਨੰਦ ਪ੍ਰਾਪਤ ਕਰਨਾ ਚਾਹੁੰਦਾ, ਤਾਂ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਰੱਖ, 24 ਘੰਟੇ ਉਸ ਮਾਲਕ ਨੂੰ ਯਾਦ ਰੱਖ, 24 ਘੰਟੇ ਉਸ ਮਾਲਕ ਨੂੰ ਸੰਭਾਲਦਾ ਰਹਿ। ਹੁਣ ਉਹ ਮਾਲਕ ਹੈ ਕੈਸਾ, ਕਿੱਥੇ ਰਹਿੰਦਾ ਹੈ, ਉਹਦੇ ਬਾਰੇ ਸੁਣੋ। ਐ ਗਮ ਐ ਗੋਚਰਾ, ਤੇਰਾ ਅੰਤ ਨਾ ਪਾਇਆ। ਐ ਮਾਲਕਾ, ਤੂੰ ਸਾਡੀ ਪਹੁੰਚ ਤੇ ਨਹੀਂ ਹੈਗਾ। ਐ ਗੋਚਰਾ, ਤੂੰ ਇਹਨਾਂ ਇੰਦਰੀਆਂ ਦੀ ਪਹੁੰਚ ਤੇ ਵੀ ਨਹੀਂ ਹੈਗਾ, ਤੇ ਤੇਰੇ ਅੱਗੇ ਇਹੀ ਅਰਜ਼ਾਈ ਅਰਜ਼ੋਈ ਹੈ ਕਿ ਤੇਰੇ ਗੁਣਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਗੁਣਾਂ ਦਾ ਵੀ ਅੰਤ ਨਹੀਂ ਲੱਭਾ, ਨਹੀਂ ਲੱਭ ਸਕਦਾ, ਤੇਰੇ ਗੁਣਾਂ ਦਾ ਅੰਤ ਵੀ ਨਹੀਂ ਲੱਭਾ। ਅੰਤੋ ਨਾ ਪਾਇਆ ਕਿਨੇ ਤੇਰਾ, ਆਪਣਾ ਆਪ ਤੂੰ ਜਾਣੇ। ਐ ਮੇਰੇ ਮਾਲਕਾ, ਤੇਰੇ ਅਸਲ ਸਰੂਪ ਨੂੰ ਆਪ ਹੀ ਤੂੰ ਜਾਣਦਾ ਹੈ, ਹੋਰ ਕੋਈ ਜੀਵ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ, ਤੇਰਾ ਅੰਤ ਨਹੀਂ ਲੱਭ ਸਕਦਾ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਬਖਾਣੇ। ਤੇਰਾ ਕੀਤਾ ਹੋਇਆ ਤੇਰੇ ਤੋਂ ਵੱਡਾ ਨਹੀਂ ਹੋ ਸਕਦਾ। ਅਸੀਂ ਜਿਹੜੇ ਜੀਵ ਜੰਤ ਆ ਨਾ, ਅਸੀਂ ਉਸ ਮਾਲਕ ਦੇ ਬਣਾਏ ਹੋਏ ਹਾਂ, ਅਸੀਂ ਉਸ ਮਾਲਕ ਦੇ ਬਣਾਏ ਹੋਏ ਹਾਂ। ਇਹ ਉਹਦੀ ਖੇਡ ਹੈ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੇ। ਤੋ ਆਪਾਂ ਬਾਣੀ ਕਿਤੋਂ ਹੋਰ ਪੜ੍ਹੀਏ ਨਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਨੂੰ ਪੜ੍ਹੀਏ, ਸਭ ਬਾਣੀ ਬਾਣੀ ਨੂੰ ਸਮਝਾਉਂਦੀ ਹੈ। ਗੁਰੂ ਜੀ ਕਹਿੰਦੇ, ਪਿਤਾ ਕਾ ਜਨਮ ਕਿਆ ਜਾਣੇ ਪੂਤ।
ਦੇਖੋ, ਗੁਰੂ ਜੀ ਸਾਨੂੰ ਆਤਮਿਕ ਗਿਆਨ ਦਿੰਦੇ ਆ ਹਰ ਜਗ੍ਹਾ ਤੋਂ, ਹਰ ਥਾਂ ਤੋਂ। ਬਾਣੀ ਬਾਣੀ ਨੂੰ ਵਿਆਖਿਆ ਕਰੀ ਜਾਂਦੀ ਹੈ, ਅਸੀਂ ਪੜ੍ਹੀਏ ਜ਼ਰੂਰ, ਪਰ ਅਸੀਂ ਬਾਣੀ ਪੜ੍ਹ ਨਹੀਂ ਰਹੇ, ਇਸ ਕਰਕੇ ਸਾਨੂੰ ਦਿੱਕਤ ਆ ਰਹੀ ਹੈ। ਆਖੈ ਤੇ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਗੁਰੂ ਜੀ ਕਹਿੰਦੇ ਤੂੰ ਹੀ ਆਖਦਾ ਹੈ, ਤੂੰ ਹੀ ਬੋਲਦਾ ਹੈ, ਤੂੰ ਹੀ ਵੇਖਦਾ ਹੈ, ਯਾਨੀ ਵੇਖਦਾ ਮਤਲਬ ਸੰਭਾਲ ਕਰ ਰਿਹਾ ਹੈ। ਸਾਰੇ ਜੀਵਾਂ ਨੂੰ ਪੈਦਾ ਵੀ ਤੂੰ ਕੀਤਾ, ਤੇਰੇ ਬਾਰੇ ਪੈਦਾ ਕੀਤੀ ਹੋਏ ਤੇਰੇ ਜੀਵ ਕੀ ਦੱਸ ਸਕਦੇ ਹੈ। ਸਾਰੇ ਜੀਵਾਂ ਦੇ ਵਿੱਚ ਤੂੰ ਆਪ ਹੀ ਬੋਲਦਾ ਹੈ, ਹਰੇਕ ਜੀਵ ਨੂੰ ਤੂੰ ਆਪ ਹੀ ਸੰਭਾਲ ਰਿਹਾ ਹੈ ਤੇ ਸਭ ਦੀ ਸੰਭਾਲ ਕਰ ਰਿਹਾ ਹੈ। ਤੇ ਕਰ ਕੌਣ ਰਿਹਾ? ਜਿਸ ਨੇ ਇਹ ਸੰਸਾਰ ਪੈਦਾ ਕੀਤਾ, ਮਤਲਬ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਇੱਕ ਤੋਂ ਬਣਿਆ, ਇੱਕ ਹੀ ਚੱਲ ਰਿਹਾ, ਇੱਕ ਹੀ ਸਭ ਕੁਝ ਕਰ ਰਿਹਾ ਹੈ।
ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ।
ਇਸ ਕਰਕੇ ਨਾਨਕ ਜੀ ਆਖਦੇ ਆ, ਮੇਰੇ ਮਾਲਕਾ ਤੂੰ ਬੇਅੰਤ ਹੈ, ਤੇਰਾ ਕਿਸੇ ਨੇ ਅੰਤ ਨਹੀਂ ਪਾਇਆ, ਤੇਰਾ ਅੰਤ ਕੋਈ ਨਹੀਂ ਸਮਝ ਸਕਿਆ। ਸੋ ਗੁਰੂ ਜੀ ਇਹ ਦੇਖੋ ਕਿੰਨੀ ਪਿਆਰੀ ਗੱਲ ਕਹਿੰਦੇ ਆ, ਜਿਹੜੇ ਕਹਿੰਦੇ ਆ ਕਿ ਰੱਬ ਸਾਡੇ ਕੋਲ ਹੈ, ਗੁਰੂ ਜੀ ਕਹਿੰਦੇ ਆ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਦੱਸਿਆ ਨਹੀਂ ਜਾ ਸਕਦਾ ਕਿੰਨਾ ਕੁ ਵੱਡਾ ਹੈ। ਫਿਰ ਅਸੀਂ ਕੀ ਕਰੀਏ? ਅਸੀਂ ਉਸ ਨੂੰ ਫੀਲ ਕਰੀਏ ਨਾ, ਅਸੀਂ ਉਸ ਨੂੰ ਮਹਿਸੂਸ ਕਰੀਏ ਆਪਣੇ ਚਾਰ ਚੁਫੇਰੇ। ਗੁਰੂ ਜੀ ਕਹਿੰਦੇ ਵੱਡੇ ਵੱਡੇ ਰਿਸ਼ੀ, ਵੱਡੇ ਵੱਡੇ ਮੁਨੀ ਉਸ ਅੰਮ੍ਰਿਤ ਨੂੰ ਖੋਜਦੇ ਰਹੇ ਹੈ, ਤੇ ਉਹ ਖੋਜਦੇ ਉਹ ਅੰਮ੍ਰਿਤ ਮਿਲਿਆ ਕਿੱਥੋਂ ਹੈ? ਗੁਰੂ ਕੋਲੋਂ। ਆਓ ਪੜ੍ਹਦੇ ਹਾਂ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਸੁਰ ਮੁਨ ਦੇਵਤੇ ਤੇ ਮੁਨ ਜਨ ਮੁਨੀ ਰਿਸ਼ੀ, ਆਤਮਿਕ ਆਨੰਦ ਇੱਕ ਐਸਾ ਅੰਮ੍ਰਿਤ ਹੈ ਜਿਹਨੂੰ ਦੇਵਤੇ ਵੀ, ਮਨੁੱਖ ਵੀ, ਰਿਸ਼ੀ ਵੀ ਲੱਭਦੇ ਰਹੇ, ਪਰ ਮਿਲਦਾ ਕਿੱਥੋਂ ਹੈ? ਗੁਰੂ ਕੋਲੋਂ ਮਿਲਦਾ। ਗੁਰੂ ਜੀ ਕਹਿੰਦੇ
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ।
ਹੁਣ ਦੇਖੋ ਅੰਮ੍ਰਿਤ ਕੀ ਹੈ, ਅੰਮ੍ਰਿਤ ਰਸ ਕੀ ਹੈ? ਪਰਮਾਤਮਾ ਦੀ ਯਾਦ, ਉਹਦੀ ਹੋਂਦ, ਉਹਦੇ ਗੁਣਾਂ ਨੂੰ ਧਾਰਨ ਕਰ ਲੈਣਾ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਮੇਰੇ ਗੁਰੂ ਨੇ ਮੇਰੇ ਉੱਤੇ ਕਿਰਪਾ ਕਰ ਦਿੱਤੀ ਤੇ ਪਰਮਾਤਮਾ ਨੂੰ, ਸੱਚ ਨੂੰ ਜਿਹੜਾ ਹਮੇਸ਼ਾ ਰਹਿਣ ਵਾਲਾ ਮੇਰੇ ਹਿਰਦੇ ਵਿੱਚ ਵਸਾ ਦਿੱਤਾ, ਤੇ ਹੁਣ ਮੈਨੂੰ ਅੰਮ੍ਰਿਤ ਰੂਪੀ ਰਸ ਮਿਲ ਗਿਆ। ਦੇਖੋ ਇਸ ਤਰ੍ਹਾਂ ਬਾਣੀ ਵਿੱਚੋਂ ਅੰਮ੍ਰਿਤ ਰਸ ਮਿਲਣਾ ਹੈ, ਗੁਰਬਾਣੀ ਵਿੱਚੋਂ ਪਰਮਾਤਮਾ ਨੂੰ ਜਾਣਨਾ ਹੈ, ਜਾਣ ਕੇ ਉਹ ਰਸ ਪ੍ਰਾਪਤ ਕਰਨਾ ਹੈ।
ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ।
ਸਾਰੇ ਜੀ ਜੰਤ ਤੂੰ ਹੀ ਪੈਦਾ ਕੀਤੇ ਹੈ, ਤੇ ਸਾਰੇ ਤੇਰੀ ਪ੍ਰੇਰਣਾ ਨਾਲ ਹੀ ਚੱਲ ਰਹੇ ਹੈ, ਤੇ ਕਈ ਜੀਵ ਤੇਰੀ ਪ੍ਰੇਰਣਾ ਲੈ ਕੇ, ਤੈਥੋਂ ਪ੍ਰੇਰਣਾ ਲੈ ਕੇ ਹੀ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹੈ। ਮਤਲਬ ਆਪਣੇ ਅੰਦਰੋਂ ਪ੍ਰੇਰਣਾ ਲੈਣੀ ਹੈ। ਦੇਖੋ, ਗੁਰੂ ਜੀ ਨੇ ਸਮਝਾ ਦਿੱਤੀ ਨਾ ਗੱਲ, ਆਪਾਂ ਕਹਿੰਦੇ ਹਾਂ ਵੀ ਜੇ ਗੁਰੂ ਪ੍ਰਮਾਤਮਾ ਕਿਰਪਾ ਕਰੇਗਾ ਤੇ ਗੁਰੂ ਦੇ ਲੜ ਲਾ ਦੇਗਾ। ਮਤਲਬ ਪ੍ਰਮਾਤਮਾ ਕਿਰਪਾ ਕਰ ਰਿਹਾ ਹੈ, ਅਸੀਂ ਆਪਣੀਆਂ ਝੋਲੀਆਂ ਬੰਦ ਕੀਤੀਆਂ ਹੋਈਆਂ ਨੇ, ਉਹ ਕਿਰਪਾ ਨਹੀਂ ਪਾ ਰਹੇ ਅਸੀਂ ਆਪਣੀਆਂ ਝੋਲੀਆਂ ਵਿੱਚ, ਆਪਣਾ ਵਿਚਾਰ ਹੀ ਨਹੀਂ ਜੁੜ ਰਹੇ ਉਸ ਗੱਲ ਨਾਲ।
ਲਬ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ।
ਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਹੈ, ਗੁਰੂ ਫਿਰ ਗਿਆਨ ਬਖਸ਼ਿਸ਼ ਕਰ ਦਿੰਦਾ ਹੈ, ਉਹਦੇ ਅੰਦਰੋਂ ਫਿਰ ਲਬ, ਲਾਲਚ, ਲੋਭ, ਹੰਕਾਰ ਮੁੱਕ ਜਾਂਦੇ ਹੈ। ਇਹ ਕਾਮਾਦਿਕ ਜਿਹੜੇ ਵਿਚਾਰ ਨੇ ਨਾ, ਇਹ ਮੁੱਕ ਜਾਂਦੇ ਹੈ, ਇਹ ਜਮਦੂਤ ਖਹਿੜਾ ਛੱਡ ਦਿੰਦੇ ਹੈ।
ਕਹੈ ਨਾਨਕ ਤਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ।
ਨਾਨਕ ਜੀ ਆਖਦੇ ਹੈ ਕਿ ਜਿਸ ਉੱਤੇ ਵੀ ਮਾਲਕ ਮਿਹਰ ਕਰਦਾ ਹੈ, ਫਿਰ ਇਹ ਅੰਮ੍ਰਿਤ ਰੂਪੀ ਰਸ ਉਹ ਗੁਰੂ ਕੋਲੋਂ ਪਾ ਲੈਂਦਾ ਹੈ, ਜਾਣੀ ਗੁਰੂ ਨਾਲ ਜੁੜ ਜਾਂਦਾ ਹੈ। ਜਿਸ ਨੂੰ ਮਾਲਕ ਅੰਦਰੋਂ ਪ੍ਰੇਰਣਾ ਦਿੰਦਾ ਨਾ, ਚੰਗਾ ਗੁਣ ਦਿੰਦਾ ਹੈ, ਤੇ ਫਿਰ ਉਹ ਗੁਰੂ ਨਾਲ ਜੁੜ ਜਾਂਦਾ ਹੈ, ਗੁਰੂ ਦਾ ਹੋ ਜਾਂਦਾ ਆ ਕੇ, ਗੁਰੂ ਨਾਲ ਇੱਕ ਮਿੱਕ ਹੋ ਜਾਂਦਾ ਹੈ। ਸੋ ਆਓ 14ਵੇਂ ਬੰਦ ਨਾਲ ਵਿਚਾਰ ਨਾਲ ਜੁੜਦੇ ਹਾਂ ਆਪਾਂ।
ਭਗਤਾਂ ਕੀ ਚਾਲ ਨਿਰਾਲੀ।
ਗੁਰੂ ਜੀ ਕਹਿੰਦੇ ਜਿਹੜੇ ਸੁਭਾਗ ਬੰਦੇ ਇਸ ਆਨੰਦ ਨੂੰ ਮਾਣਦੇ ਹੈ, ਪਰਮਾਤਮਾ ਦੀ ਭਗਤੀ ਵਿੱਚ ਜੁੜ ਜਾਂਦੇ ਹੈ। ਹੁਣ ਭਗਤੀ ਕੀ ਹੈ ਇਹ ਵੀ ਸਮਝਣਾ ਨਾ ਆਪਾਂ। ਆਪਾਂ ਉਸ ਭਗਤੀ ਨਾਲ ਨਹੀਂ ਜੁੜਨਾ ਜਿਹੜੀ ਸਾਨੂੰ ਦੱਸੀ ਜਾ ਰਹੀ ਹੈ ਪੁਜਾਰੀਆਂ ਵੱਲੋਂ। ਭਗਤੀ ਕਿਹੜੀ ਹੈ? ਬਿਨ ਗੁਣ ਕੀਤੇ ਭਗਤ ਨਾ ਹੋਏ। ਪਰਮਾਤਮਾ ਦੀ ਗਿਆਨ ਪ੍ਰਾਪਤ ਕਰਕੇ ਉਹਦੀ ਵਜੂਦਗੀ ਨੂੰ ਮੰਨਣਾ, ਇਹ ਉਹਦੀ ਭਗਤੀ ਹੈ। ਉਹਦੇ ਹੁਕਮ ਵਿੱਚ ਤੁਰਨਾ, ਇਹ ਪਰਮਾਤਮਾ ਦੀ ਭਗਤੀ ਹੈ। ਜਿਹੜੇ ਸੁਭਾਗ ਬੰਦੇ, ਗੁਰੂ ਜੀ ਕਹਿੰਦੇ, ਇਹ ਆਨੰਦ ਮਾਣਦੇ ਹੈ, ਉਹਨਾਂ ਭਗਤਾਂ ਦੀ ਜੀਵਨ ਜੁਗਤੀ ਆਮ ਲੋਕਾਂ ਨਾਲੋਂ ਵੱਖਰੀ ਹੁੰਦੀ ਹੈ। ਹੁਣ ਦੇਖੋ ਨਾ, ਆਮ ਬੰਦਾ ਕੀ ਕਰੇਗਾ? ਉਹ ਤੇ ਸੰਸਾਰਕ ਵਡਿਆਈਆਂ, ਛੋਟਾਈਆਂ, ਫਿਰ ਵਾਹ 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 ਦੇ ਵਿੱਚ ਜੁੜੇਗਾ, ਕਦੇ ਮਰੂ ਮਰੂ ਕਰੇਗਾ। ਜਿਹੜਾ ਪਰਮਾਤਮਾ ਨਾਲ ਦੇ ਹੁਕਮ ਨੂੰ ਮੰਨੇਗਾ ਬੰਦਾ, ਉਹ ਇੱਕ ਸਾਰ ਰਹੇਗਾ, ਇੱਕ ਸਾਰ ਸਮਸਰ ਰਹੇਗਾ।
ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ।
ਗੁਰੂ ਜੀ ਕਹਿੰਦੇ ਇਹ ਮਾਰਗ ਬਿਖਮ ਹੈ ਕਿ ਆਪਣੇ ਆਪ ਨੂੰ ਸਮ ਰੱਖਣਾ, ਇਸ ਰਸਤੇ ਉੱਤੇ ਤੁਰਨਾ ਔਖਾ ਹੈ, ਪਰ ਇਹ ਪੱਕੀ ਗੱਲ ਹੈ ਕਿ ਜਿਹੜੇ ਪਰਮਾਤਮਾ ਦੇ ਹੁਕਮ ਨੂੰ ਮੰਨਦੇ ਆ ਨਾ, ਉਹ ਉਸ ਰਾਹ ਤੇ ਤੁਰਦੇ ਆ।
ਲਬ ਲੋਭ ਅਹੰਕਾਰ ਤਜ, ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਤਜ, ਤਜ ਦਾ ਮਤਲਬ ਛੱਡ ਕੇ। ਕੀ ਚੀਜ਼? ਲਬ, ਲੋਭ, ਹੰਕਾਰ, ਤ੍ਰਿਸ਼ਨਾ ਸਭ ਕੁਝ ਛੱਡ ਦਿੰਦੇ ਐ ਤੇ ਸ਼ਾਂਤ ਸੁਭਾਅ ਵਾਲੇ ਬਣ ਜਾਂਦੇ ਐ।
ਹੁਣ ਬਹੁਤਾ ਨਹੀਂ ਬੋਲਣਾ ਦਾ ਮਤਲਬ ਆਪਣੀ ਸਿਫਤ ਸਲਾਹ ਨਹੀਂ ਕਰਦੇ ਫਿਰਦੇ ਕਿ ਮੈਂ ਆਹ ਛੱਡਤਾ, ਮੈਂ ਆਹ ਛੱਡਤਾ, ਮੈਂ ਆਹ ਛੱਡਤਾ। ਸਹਿਜ ਹੋ ਰਿਹਾ ਸਭ ਕੁਝ ਜਿਹੜਾ ਪਰਮਾਤਮਾ ਨਾਲ ਜੁੜ ਜਾਂਦਾ ਹੈ।
ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ।
ਗੁਰੂ ਜੀ ਕਹਿੰਦੇ ਇਹ ਰਸਤਾ ਖੰਡੇ ਨਾਲੋਂ, ਤਲਵਾਰ ਨਾਲੋਂ ਵੀ ਤਿੱਖਾ ਹੈ ਤੇ ਵਾਲ ਨਾਲੋਂ ਵੀ ਬਰੀਕ ਹੈ। ਇਸ ਰਸਤੇ ਉੱਤੇ ਤੁਰਦੇ ਹੈ, ਕਿਉਂਕਿ ਗੁਰੂ ਜੀ ਕਹਿੰਦੇ ਇਹ 'ਤੇ ਤੁਰਨਾ ਔਖਾ ਹੈ, ਇਹ ਖੇਡ ਬੜੀ ਔਖੀ ਹੈ ਤੇ ਇਸ ਤੋਂ ਡਿੱਗਣ ਦੀ ਸੰਭਾਵਨਾ ਰਹਿੰਦੀ ਹੈ। ਮਤਲਬ ਆਤਮਿਕ ਜੀਵਨ ਵਿੱਚ ਪਤਾ ਨਹੀਂ ਕਦੋਂ ਧੱਕਾ ਵੱਜ ਜਾਏ, ਇਸ ਕਰਕੇ ਬੜੀ ਔਖੀ ਖੇਡ ਹੈ। ਪਰ ਇਹ ਭਗਤ ਜਨ ਇਸ ਨੂੰ ਖੇਡਦੇ ਹੈ, ਇਸ ਤਰ੍ਹਾਂ ਜਿਉਂਦੇ ਹੈ, ਇਸ ਕਰਕੇ ਉਹਨਾਂ ਦੀ ਚਾਲ ਨਿਰਾਲੀ ਹੈ। ਚਾਲ ਮਤਲਬ ਤੋਰਾ ਨਹੀਂ, ਚਾਲ ਦਾ ਮਤਲਬ ਹੈ ਜੀਵਨ ਜੁਗਤ। ਇਸ ਜੀਵਨ ਦੀ ਜੁਗਤੀ ਉਹਨਾਂ ਦੀ ਵਧੀਆ ਹੈ।
ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ।
ਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੀ ਕਿਰਪਾ ਲੈ ਲੈਂਦੇ ਆ, ਜਿਹੜਾ ਗੁਰੂ ਦਾ ਗਿਆਨ ਪ੍ਰਾਪਤ ਕਰ ਲੈਂਦੇ ਆ, ਉਹ ਆਪਾ ਭਾਵ ਛੱਡ ਦਿੰਦੇ ਆ, ਮੈਂ ਮੇਰੇ ਨੂੰ ਛੱਡ ਦਿੰਦੇ ਆ ਤੇ ਉਹਨਾਂ ਦੀ ਮਾਇਕ ਵਾਸਨਾ ਵੀ ਮੁੱਕ ਜਾਂਦੀ ਹੈ। ਮਾਇਆ ਵੱਲੋਂ ਉਹਨਾਂ ਦੀ ਜਿਹੜੀ ਵਾਸਨਾ ਨਾ, ਤ੍ਰਿਸ਼ਨਾ, ਉਹ ਵੀ ਮੁੱਕ ਜਾਂਦੀ ਹੈ।
ਕਹੈ ਨਾਨਕ ਚਾਲ ਭਗਤਾਂ ਜੁਗੈ ਜੁਗ ਨਿਰਾਲੀ।
ਨਾਨਕ ਜੀ ਆਖਦੇ ਹੈ ਕਿ ਜੁਗਾਂ ਜੁਗੰਤਰਾਂ ਤੋਂ ਜਿਨ੍ਹਾਂ ਨੇ ਵੀ ਪਰਮਾਤਮਾ ਦੇ ਹੁਕਮ ਨੂੰ ਮੰਨਿਆ ਹੈ, ਉਹਨਾਂ ਦੀ ਜੀਵਨ ਜੁਗਤ ਆਮ ਲੋਕਾਂ ਨਾਲੋਂ ਵੱਖਰੀ ਹੁੰਦੀ ਹੈ, ਨਿਵੇਕਲੀ ਹੁੰਦੀ ਹੈ। ਦੇਖੋ ਕਿੰਨੀ ਪਿਆਰੀ ਗੱਲ ਗੁਰੂ ਜੀ ਸਮਝਾਉਂਦੇ ਹੈ। ਪਰਮਾਤਮਾ ਦੀ ਭਗਤੀ ਕੀ ਹੈ? ਹੁਕਮ ਰਜਾਈ ਚੱਲਣਾ, ਬਿਨ ਗੁਣ ਕੀਤੇ ਭਗਤ ਨਾ ਹੋਏ। ਬਾਣੀ ਵਿੱਚੋਂ ਪੜ੍ਹੀ ਜਾਓ, ਭਗਤੀ ਬਾਰੇ ਗੁਰੂ ਜੀ ਬਹੁਤ ਕੁਝ ਦੱਸ ਰਹੇ ਹੈ। ਤੇ ਸਾਡੇ ਸਾਹਮਣੇ ਤੇ ਭਗਤ ਬੈਠੇ ਹੈ ਜਿਨ੍ਹਾਂ ਨੇ ਭਗਤੀ ਕਰੀ ਹੈ ਤੇ ਅਸੀਂ ਉਹਨਾਂ ਨੂੰ ਆ ਕੇ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ। ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸੈਣ ਜੀ, ਸਾਰੇ ਕਿਰਤੀ ਨੇ, ਸਾਰੇ ਭਗਤ ਕਿਰਤੀ ਨੇ, ਆਪਣੀ ਕਿਰਤ ਕਰਦੇ ਰਹੇ ਹੈ ਤੇ ਕਿਰਤ ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਉਹਨਾਂ ਨੇ ਪਾਇਆ ਹੈ ਤੇ ਅਸੀਂ ਉਹਨਾਂ ਨੂੰ ਆ ਕੇ ਨਮਸਕਾਰ ਕਰਦੇ ਹਾਂ। ਇਸ ਕਰਕੇ ਅਸੀਂ ਫਿਰ ਉਹ ਦੂਜੀ ਜਿਹੜੇ ਭਗਤੀ ਦੱਸੀ ਜਾ ਰਹੀ ਹੈ ਵਿਹਲਣ ਵਾਲੀ, ਉਹਦੇ ਨਾਲ ਕਿਉਂ ਜੁੜ ਗਏ? ਅਸੀਂ ਵੀ, ਸਾਡੇ ਤੇ ਬਾਬਾ ਨਾਨਕ ਜੀ ਵੀ ਕਿਰਤੀ ਹੋਏ ਆ। ਉਹਨਾਂ ਨੇ 17 ਸਾਲ ਆਖਰ ਤੇ ਆ ਕੇ ਖੇਤੀ ਕੀਤੀ ਹੈ ਕਰਤਾਰਪੁਰ ਵਿੱਚ। ਇਹ ਤੇ ਗੁਰੂ ਸਾਹਿਬ ਜੀ ਤੇ ਸਾਨੂੰ ਕਿਰਤ ਨਾਲ ਜੋੜ ਰਹੇ ਹੈ। ਫਿਰ ਉਹ ਕਿਹੜੀ ਭਗਤੀ ਹੈ ਜਿਹੜੀ ਕਿਰਤ ਵਿੱਚੋਂ ਹੋਣੀ ਹੈ? ਕਿਰਤ ਨੂੰ ਹੀ ਪਰਮਾਤਮਾ ਮਨ ਦੀ ਦਾਤ ਮੰਨ ਲੈਣਾ ਤੇ ਉਸ ਨੂੰ ਕਰਨਾ ਹੈ ਤੇ ਉਹਦੇ ਵਿੱਚੋਂ ਨਿਰਲੇਪ ਰਹਿਣਾ। ਇਸ ਤਰ੍ਹਾਂ ਇਹ ਜੀਵਨ ਨੂੰ ਸਫਲਾ ਕਰਨਾ ਹੈ, ਇਹ ਜੀਵਨ ਜੁਗਤ ਸਿੱਖਣੀ ਹੈ, ਇਹ ਚਾਲ ਨਿਰਾਲੀ ਦੇ ਉੱਤੇ ਤੁਰਨਾ ਹੈ। ਸੋ ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਨ, ਅਸੀਂ ਬਾਣੀ ਆਪ ਪੜ੍ਹੀਏ ਤੇ ਸਮਝੀਏ ਤਾਂ ਕਿ ਸਾਨੂੰ ਥੋੜ੍ਹਾ ਬਹੁਤਾ ਗਿਆਨ ਆ ਜਾਏ। ਮਨ ਸਮਝਾਵਣ ਕਾਰਣੈ ਕਛੁ ਇਕ ਪੜੀਐ ਗਿਆਨ।